ਪੰਜਾਬ ਦੇ ਵਿੱਚ ਜੋ ਨਸ਼ੇ ਦੀ ਪ੍ਰੋਬਲਮ ਹੈ, ਨਸ਼ੇ ਦਾ ਇਸ਼ੂ ਚੱਲ ਰਿਹਾ ਹੈਗਾ, ਠੀਕ ਹੈ, ਉਹ ਤੇ ਸੈਂਟਰ ਵੀ ਕੀ ਆਖ ਦਿੰਦਾ ਹੈ ਕਿ ਨਹੀਂ ਨਹੀਂ ਨਹੀਂ, ਪੰਜਾਬ 'ਚ ਤਾਂ ਹਾਲਾਤ ਹੀ ਬਹੁਤ ਮਾੜੇ ਨੇ, ਪੰਜਾਬ ਦੀ ਤਾਂ ਲਾਅ ਐਂਡ ਆਰਡਰ ਦੀ ਇੰਨੀ ਜ਼ਿਆਦਾ ਮਾੜੀ ਸਥਿਤੀ ਹੈ ਨਾ। ਕਿਉਂ? ਕਿਉਂਕਿ ਉੱਥੇ ਚਿੱਟਾ ਹੈ। ਕਿਉਂ? ਕਿਉਂਕਿ ਉੱਥੇ ਨਸ਼ਾ ਹੈ। ਤਾਂ ਫਿਰ ਭਾਈ ਉਹਨੂੰ ਸੋਲਵ ਕੌਣ ਕਰੂਗਾ? ਸੋਲਵ ਕਰਨ ਤੇ ਧਿਆਨ ਕਿਉਂ ਨਹੀਂ ਦੇ ਰਹੇ ਤੁਸੀਂ? ਕੋਈ ਇਦਾਂ ਦੇ ਪੈਕੇਜਸ ਕਿਉਂ ਨਹੀਂ ਆ ਰਹੇ ਵੀ ਭਈ ਇਹਨੂੰ ਸੋਲਵ ਆਊਟ ਕੀਤਾ ਜਾਵੇ? ਉਹ ਤੇ ਜਿਹੜਾ ਸੈਂਟਰ ਹੈ ਉਹ ਇੰਨਾ ਫੋਕਸ ਕਿਉਂ ਨਹੀਂ ਕਰ ਰਿਹਾ ਵੀ ਯਾਰ ਆਹ ਇਸ਼ੂ ਹੈ ਜਿਹੜਾ ਉੱਥੋਂ ਪੱਟਣਾ ਚਾਹੀਦਾ, ਕਿਉਂਕਿ ਆਹ ਖੇਤਰ ਹੈ ਜਿਹੜਾ, ਇਸ ਖੇਤਰ ਨੇ ਜਿਹੜਾ ਇੰਡੀਆ ਉਹਨੂੰ ਪ੍ਰੋਟੈਕਟ ਵੀ ਕੀਤਾ, ਇੰਡੀਆ ਨੂੰ ਰਜਾਇਆ ਵੀ ਹੈ, ਹਰੇਕ ਪਾਸੇ ਇੰਡੀਆ ਦੀ ਜਿਹੜੇ ਇਹਨੇ ਹੈਲਪ ਆਊਟ ਕੀਤੀ ਹੈ, ਚਾਹੇ ਉਹ ਆਜ਼ਾਦੀ ਹੋ ਜੇ ਚਾਹੇ ਹੋਰ ਚੀਜ਼ਾਂ ਹੋ ਜਾਣ। ਬਟ ਤੁਸੀਂ ਉਹਨੂੰ ਨਸ਼ੇ ਦੀ ਪ੍ਰੋਬਲਮ ਨੂੰ ਸੋਲਵ ਕਰਨ ਦੀ ਬਜਾਏ ਤੁਸੀਂ ਕੀ ਕਰ ਰਹੇ ਹੋ? ਉਹਤੇ ਬਲੇਮ ਲਾ ਰਹੇ ਹੋ, ਉੜਤਾ ਪੰਜਾਬ ਬਣਾ ਰਹੇ ਹੋ ਤੁਸੀਂ ਉਹਨਾਂ ਦੇ, ਉਹਦਾ ਮਜ਼ਾਕ ਉਡਾ ਰਹੇ ਹੋ, ਨਸ਼ੇੜੀ ਆਖ ਰਹੇ ਹੋ ਤੁਸੀਂ ਪੰਜਾਬ ਨੂੰ। ਇਹਨਾਂ ਵਰਡਸ ਨੂੰ ਯੂਜ਼ ਕੀਤਾ ਜਾਂਦਾ। ਫਿਰ ਚਾਹੇ ਉਹ ਮੀਡੀਆ ਹੋ ਜੇ, ਉਹ ਇਹਦੇ ਵਿੱਚ ਪੂਰਾ ਜ਼ੋਰ ਲਾ ਰਿਹਾ ਹੈਗਾ। ਤਾਂ ਜੇ ਪ੍ਰੋਬਲਮ ਹੈ, ਤੁਹਾਡਾ ਹੀ ਖੇਤਰ ਹੈ ਨਾ, ਇੰਡੀਆ ਦਾ ਹੀ ਖੇਤਰ ਹੈ ਪੰਜਾਬ, ਜੇ ਡਰੱਗ ਦੀ ਪ੍ਰੋਬਲਮ ਹੈ ਤਾਂ ਸੋਲਵ ਕਰੋ ਯਾਰ ਉਹਨੂੰ, ਪੈਕੇਜ ਲੈ ਕੇ ਆਓ ਕੋਈ ਨਾ ਕੋਈ, ਉਹਦੇ ਲਈ ਕੋਈ ਨਾ ਕੋਈ ਤੁਹਾਡਾ ਜੋ ਪ੍ਰੋਗਰਾਮ ਹੈ ਉਹ ਇੰਪਲੀਮੈਂਟ ਕਰੋ ਪੰਜਾਬ ਦੇ ਵਿੱਚ। ਚਾਹੇ ਫਿਰ ਤੁਹਾਨੂੰ ਬਾਰਡਰ ਨੇ ਜਿਹੜੇ ਡਬਲ ਪ੍ਰੋਟੈਕਟ ਕਰਨੇ ਪੈਂਦੇ ਉਹਨਾਂ ਨੂੰ ਕਰੋ ਭਾਈ।